ਹਾਂਜੀ, ਨਮਸਕਾਰ ਸਾਥੀਓ, ਸਵਾਗਤ ਕਰਦਾ ਤੁਹਾਡੇ ਆਪਣੇ YouTube channel E T T new update with Goldy ਤੇ। ਸੋ ਇੱਕ ਨਵੀਂ ਅਪਡੇਟ ਜੋ ਕੀ ਹੈ ਲੈ ਕੇ ਆਏ ਸੀ ਤੁਹਾਡੇ ਵਾਸਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੇਸਾਂ ਦਾ ਸਿਲਸਿਲਾ ਜਿਹੜਾ ਕਿ ਉਨਾਹਠ ਸੌ ਚੁਰਾਨਵੇਂ ਭਰਤੀ ਉੱਤੇ ਲਗਾਤਾਰ ਹੀ ਜਿਹੜਾ ਕਿ ਇਹ ਚੱਲਦਾ ਆ ਰਿਹਾ ਹੈ। ਤਾਂ ਤੇਈ ਸੌ ਚੌਂਹਠ ਹੋਵੇ ਭਾਵੇਂ ਛਿਆਹਠ ਸੌ ਪੈਂਤੀ ਹੋਵੇ, ਜੋ ਵੀ ਭਰਤੀਆਂ ਸੀਗੀਆਂ ਉਹ ਕੇਸਾਂ ਦੇ ਜਿਹੜੇ ਕਿ ਜਾਲ ਵਿੱਚ ਫਸ ਕੇ ਰਹਿ ਚੁੱਕੀਆਂ ਸੀਗੀਆਂ। ਸੋ ਉਸ ਦੇ ਸੰਬੰਧ ਵਿੱਚ ਜਿਹੜੀ ਕੀ ਹੈ ਹੁਣ ਨਵੀਂ ਅਪਡੇਟ ਨਿਕਲ ਕੇ ਆ ਰਹੀ ਹੈ। ਸ਼ਿਫਟਿੰਗ ਦੇ ਕੇਸ ਦੀ ਜਿਹੜੀ ਡੇਟ ਸੀਗੀ ਉਹ ਲੇਟ ਸੀਗੀ, ਸੀ ਐਮ ਲਗਾਈ ਸੀਗੀ ਕਿ ਤੁਸੀਂ ਪਹਿਲੇ ਹੀ ਜਿਹੜਾ ਹੈ ਡੇਟ ਦਿੱਤੀ ਜਾਵੇ, ਸੀ ਐਮ ਤਾਂ ਲਗਾਈ ਗਈ ਸੀ। ਸੋ ਤੁਸੀਂ ਮੇਰੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ ਜਿੱਦਾਂ ਕਿ ਸੀ ਐਮ ਦੀ ਅੱਜ ਡੇਟ ਸੀਗੀ ਅਤੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਸਾਥੀਓ ਕਿ ਜਿਹੜੀ ਸੀ ਐਮ ਹੈ ਉਹ ਡਿਸਮਿਸ ਕਰ ਦਿੱਤੀ ਗਈ ਹੈ, ਖਾਰਜ ਕਰ ਦਿੱਤੀ ਗਈ ਹੈ ਜਿਹਨੂੰ ਕਹਿਣ ਦਾ ਭਾਵ ਹੈ। ਤਾਂ ਸਭ ਤੋਂ ਵੱਡੀ ਜਿਹੜੀ ਹੈਰਾਨੀ ਦੀ ਗੱਲ ਇਹ ਹੈ ਵੀ ਖਾਰਜ ਹੋਣ ਦਾ ਕਾਰਨ ਕੀ ਦੱਸਿਆ ਗਿਆ ਹੈ। ਜੇਕਰ ਡੀ ਸੀ ਐਮ ਲਗਾਈ ਸੀਗੀ, ਸੀ ਐਮ ਲਗਾਉਣ ਦੇ ਵਿੱਚ ਇਹ ਦੇਖਣਾ ਹੁੰਦਾ ਹੈ ਕਿ ਕੋਈ ਆਧਾਰ ਤਾਂ, ਕੋਈ ਬੇਸ ਤਾਂ ਦਿੱਤਾ ਜਾਵੇ ਨਾ, ਕੋਈ ਰੀਜ਼ਨ ਤਾਂ ਦਿੱਤਾ ਜਾਵੇ ਪਹਿਲੇ ਸੀ ਐਮ ਕਰਾਉਣ ਦਾ। ਤਾਂ ਅੱਜ ਦੀ ਸੁਣਵਾਈ ਵਿੱਚ ਜਿਹੜਾ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਸੀ ਐਮ ਬਿਆਸੀ ਸਤਾਸੀ, ਆਹ ਦੇਖੋ ਸੀ ਐਮ ਬਿਆਸੀ ਸਤਾਸੀ ਜਿਹੜਾ ਸੀ ਡਬਲਿਊ ਪੀ ਹੈ ਇੱਕ ਸੌ ਬਾਈ ਚੌਂਹਠ ਤੇਈ ਦੋ ਹਜ਼ਾਰ ਤੇਈ ਦਾ ਕੇਸ ਲੱਗਿਆ ਹੋਇਆ ਹੈ। ਵਿੱਚ ਜਿਹੜੀ ਕਿ ਸੀ ਐਮ ਹੈ ਬਿਆਸੀ ਅਠਾਸੀ ਸੀ ਡਬਲਿਊ ਪੀ ਦੋ ਹਜ਼ਾਰ ਪੱਚੀ, ਇਹ ਸਾਰੀਆਂ ਮਰਜ ਸੀਗੀਆਂ। ਅੰਜਲੀ ਰਾਣੀ ਅਦਰਸ ਅਤੇ ਬਨਾਮ ਪੰਜਾਬ ਰਾਜ ਦੇ ਅਦਰਸ, ਠੀਕ ਹੈ। ਜਿਹੜੇ ਪ੍ਰੈਜ਼ੈਂਟ ਪਟੀਸ਼ਨਰ ਵੱਲੋਂ ਜਿਹੜੇ ਕੀ ਹੈ ਪੀ ਕੇ ਸੈਣੀ ਜੀ ਐਡਵੋਕੇਟ ਰੱਖੇ ਗਏ ਸੀ, ਠੀਕ ਹੈ, ਔਰ ਦੂਸਰੀ ਸਾਈਡ ਸਤਨਾਮਪ੍ਰੀਤ ਸੀ ਡੀ ਏ ਜੀ ਪੰਜਾਬ, ਠੀਕ ਹੈ ਜੀ। ਤਾਂ ਸੀ ਐਮ ਬਿਆਸੀ ਸਤਾਸੀ ਸੀ ਡਬਲਿਊ ਪੀ ਦੋ ਹਜ਼ਾਰ ਪੱਚੀ ਜਿਹੜੀ ਲਗਾਈ ਗਈ ਸੀ, ਤੁਸੀਂ ਦੇਖੋ, ਆਹ ਦੇਖੋ ਸਰ ਸਾਥੀਓ, ਆਹ ਦੇਖੋ, ਸੁਣਵਾਈ ਦੀ ਮਿਤੀ ਨੂੰ ਅੱਗੇ ਵਧਾਉਣ ਲਈ ਕੋਈ ਆਧਾਰ ਨਹੀਂ ਬਣਾਇਆ ਗਿਆ, ਮੁੱਖ ਕੇਸ ਖਾਰਜ ਕੀਤਾ। ਆਹ ਦੇਖੋ, ਇਹ ਲਾਈਨ ਜਿਹੜੀ ਹੈ ਨਾ, ਇਹ ਲਾਈਨ ਆਪਣੇ ਆਪ ਵਿੱਚ ਬਹੁਤ ਵੱਡਾ ਸਵਾਲ ਖੜ੍ਹਾ ਕਰਦੀ ਹੈ ਕਿ ਸੁਣਵਾਈ ਦੀ ਮਿਤੀ ਨੂੰ ਅੱਗੇ ਵਧਾਉਣ ਲਈ ਵੀ ਜਿਹੜੀ ਸੁਣਵਾਈ ਦੀ ਮਿਤੀ ਹੈ ਆਪਣੀ ਦੇਰ ਬਾਅਦ ਹੈਗੀ ਹੈ, ਉਹਨੂੰ ਅੱਗੇ ਵਧਾਉਣ ਲਈ ਆਧਾਰ ਹੀ ਨਹੀਂ ਬਣਾਇਆ ਗਿਆ ਕੋਈ। ਤੁਸੀਂ ਆਪ ਸਮਝ ਸਕਦੇ ਹੋ ਸਾਥੀਓ ਕਿ ਜਿਹੜੇ ਵਕੀਲ ਹੈ, ਅਗਰ ਅਗਰ ਉਹ ਕੋਈ ਆਧਾਰ ਹੀ ਨਹੀਂ ਬਣਾ ਰਹੇ ਅੱਗੇ ਡੇਟ ਨੂੰ ਲਿਆਉਣ ਦਾ, ਸੀ ਐਮ ਨੂੰ ਲਾਉਣ ਦਾ, ਫਿਰ ਫਾਇਦਾ ਕੀ ਹੈ? ਤਾਂ ਨੀਚੇ ਦੇਖੋ, ਆਹ ਲਿਖ ਦਿੱਤਾ ਗਿਆ ਕਿ ਖਾਰਜ ਕਰ ਦਿੱਤਾ ਗਿਆ, ਠੀਕ ਹੈ, ਖਾਰਜ ਕਰ ਦਿੱਤਾ ਸੀ ਐਮ ਬਿਆਸੀ ਅਠਾਸੀ ਸੀ ਡਬਲਿਊ ਪੀ ਦੋ ਹਜ਼ਾਰ ਪੱਚੀ, ਠੀਕ ਹੈ, ਮੁੱਖ ਮਾਮਲੇ ਵਿਚਾਰੇ ਜਾਣ। ਤਾਂ ਅੱਜ ਅਠਾਈ ਤਰੀਕ ਹੋ ਗਈ ਹੈ, ਠੀਕ ਹੈ, ਅਠਾਈ ਤਰੀਕ ਦੀ ਇਹ ਗੱਲ ਹੈ। ਤਾਂ ਜਿਹੜੀ ਸੀ ਐਮ ਹੈ ਉਹ ਡਿਸਮਿਸ ਕਰ ਦਿੱਤੀ ਗਈ ਹੈ ਅਤੇ ਇਹੀ ਜਾਣਕਾਰੀ ਲੈ ਕੇ ਤੁਹਾਡੇ ਤੱਕ ਆਏ ਸੀ। ਸੋ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਉਣ ਵਾਲੀ ਜਿੰਨੀ ਵੀ ਵੱਡੀ ਅਪਡੇਟ ਹੈ ਜਾਂ ਕੋਈ ਵੀ ਅਪਡੇਟ ਹੈ ਉਸ ਸੰਬੰਧੀ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾ ਸਕੇ। ਅਤੇ ਸਾਥੀਓ, ਇੱਕ ਗੱਲ ਹੋਰ ਹੈ ਕਿ ਧਰਨੇ ਦੇ ਸੰਬੰਧ ਵਿੱਚ ਬੇਨਤੀ ਕਰਾਂਗੇ ਕਿ ਜਿਹੜਾ ਧਰਨਾ ਹੈ ਉਹ ਪੱਕਾ ਧਰਨਾ ਸਟਾਰਟਅਪ ਕਰ ਦਿੱਤਾ ਗਿਆ ਹੈ। ਤੋ ਉਸ ਦੇ ਸੰਬੰਧ ਵਿੱਚ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸਾਥੀ ਜਿੰਨੀ ਦੇਰ ਪਹਿਲੇ ਪਹੁੰਚਣਗੇ, ਜਿੰਨੀ ਜਲਦੀ ਪਹੁੰਚਣਗੇ, ਉਨੀ ਜਲਦੀ ਮਸਲਿਆਂ ਦਾ ਹੱਲ ਕਰਵਾਉਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਧੰਨਵਾਦ ਸਾਥੀਓ।